ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਮੇਸ਼ਾ ਖੁਸ਼ ਰੱਖੇ। ਤੇ ਇੱਥੇ ਹੈਗਾ ਜੀ Sunday ਦਾ ਵਲੌਗ ਏ ਤੇ ਆਪਾਂ ਸਵੇਰੇ ਸਵੇਰੇ ਉੱਠ ਕੇ ਜਿਹੜਾ ਇਹੀ ਹੁੰਦਾ ਕਿ ਜੋਤ ਜਗਾਉਣੀ ਹੈ, ਬਾਬਾ ਦੀਪ ਸਿੰਘ ਜੀ ਦੀ ਜਗਾਉਣੀ ਆ। ਹਰ Sunday ਦੇ Sunday ਸ਼ਹੀਦਾਂ ਦੀ ਜੋਤ ਜਿਹੜੀ ਉਹ ਜਗਾਉਂਦੀ ਹਾਂ ਮੈਂ। ਤੇ ਕਿਉਂਕਿ Chupara sahib ਦਾ ਜਿਹੜਾ ਉਹ ਟਾਈਮ ਹੁੰਦਾ ਵਾ ਤੇ Chupara sahib ਵਾਲਾ ਦਿਨ ਹੁੰਦਾ ਐਤਵਾਰ, ਇਸ ਕਰਕੇ ਜਿਹੜਾ ਉਹ ਮੈਂ ਨਾਲ ਹੀ ਜੋਤ ਜਗਾ ਕੇ ਨਾਲ ਹੀ ਮੈਂ ਪਾਠ ਕਰ ਲੈਂਦੀ ਹਾਂ ਤੇ ਫਿਰ ਬਾਅਦ 'ਚ ਜਿਹੜਾ ਮੈਂ ਹੋਰ ਕੰਮ ਜਿਹੜੇ ਉਹ ਕਰਦੀ ਹਾਂ, ਕਿਉਂਕਿ ਸਿਰ ਸੁਰ ਧੋ ਕੇ ਤੇ ਫੇਰ ਹੀ ਮੈਂ ਜਿਹੜਾ ਉਹ ਪਾਠ ਕਰਦੀ ਹਾਂ, ਜੋਤ ਜਗਾਉਂਦੀ ਹਾਂ। Sunday ਨੂੰ ਮੈਨੂੰ ਜਦੋਂ ਮੈਂ ਰਾਤ ਨੂੰ ਸੌਂਦੀ ਹਾਂ ਨਾ ਸੈਚਰਡੇ, ਤੇ ਉਦੋਂ ਮੈਨੂੰ ਇਹੀ ਹੁੰਦਾ ਕਿ ਇਹ ਇੱਕ ਹੁੰਦੀ ਨਾ ਇੱਕ ਖਿੱਚ ਜਿਹੀ ਹੁੰਦੀ ਆ, ਉਹ ਚੀਜ਼ ਆ। ਤੇ ਮੈਨੂੰ ਖਿੱਚ ਜਿਹੀ ਹੁੰਦੀ ਕਿ ਮੈਂ ਸਵੇਰੇ ਉੱਠ ਕੇ ਤੇ ਮੈਂ ਜੋਤ ਜਗਾਉਣੀ ਆ, ਪਤਾ ਨਹੀਂ ਇੱਕ ਚਾਅ ਜਿਹਾ ਹੁੰਦਾ ਵਾ ਤੇ ਇੱਕ ਵਿਸ਼ਵਾਸ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੀ ਵਿਸ਼ਵਾਸ ਆ। ਤੇ ਪਰਮਾਤਮਾ ਸਭ ਦਾ ਵਿਸ਼ਵਾਸ ਇੱਦਾਂ ਹੀ ਬਣਾਈ ਰੱਖੇ ਤੇ ਸਭ ਨਾਲ ਵਧੀਆ ਵਧੀਆ ਕਰੇ, ਜੋ ਕੋਈ ਮੰਗੇ ਉਹਨੂੰ ਉਹੀ ਦੇਵੇ। ਤੇ ਪਰਮਾਤਮਾ ਹਮੇਸ਼ਾ ਲੋੜ ਤੋਂ ਵੱਧ ਹੀ ਦਿੰਦਾ ਵਾ, ਘੱਟ ਨਹੀਂ ਦਿੰਦਾ ਹੈਗਾ। ਜੋ ਆਪਾਂ ਮੰਗੀਏ ਨਾ, ਸਾਡੀ ਇੱਛਾ ਤੋਂ ਜ਼ਿਆਦਾ ਹੀ ਉਹਨੇ ਸੋਚਿਆ ਹੁੰਦਾ ਕੁਛ, ਉਹ ਉਹੀ ਦਿੰਦਾ ਵਾ। ਜੋ ਸਾਡੇ ਵਾਸਤੇ ਚੰਗਾ ਵਾ, ਉਹ ਉਹਨੇ ਉਹੀ ਦੇਣਾ ਵਾ। ਤੇ ਸਾਨੂੰ ਉਹਦੀ ਰਜ਼ਾ 'ਚ ਵੀ ਰਹਿਣਾ ਪੈਣਾ ਵਾ, ਭਾਵੇਂ ਦੁੱਖ ਆ ਤੇ ਭਾਵੇਂ ਸੁੱਖ ਆ, ਭਾਵੇਂ ਉਹ ਆਪਾਂ ਕਿਹੜੇ ਵੀ ਮਾਹੌਲ ਵਿੱਚ ਰਹਿੰਦੇ ਹਾਂ, ਭਾਵੇਂ ਉਹ ਦੁੱਖਾਂ ਵਿੱਚ ਰਹਿੰਦੇ, ਭਾਵੇਂ ਸੁੱਖਾਂ ਵਿੱਚ ਰਹਿੰਦੇ ਹਾਂ। ਤੰਦਰੁਸਤੀ ਕਹਿੰਦੇ ਸਭ ਤੋਂ ਵੱਡਾ ਜਿਹੜਾ ਉਹ ਹੈ ਸੁੱਖ ਵਾ। ਹਮੇਸ਼ਾ ਤੰਦਰੁਸਤੀ ਮੰਗਣੀ ਚਾਹੀਦੀ ਆ। ਆਪਾਂ ਤਾਂ ਪਰਮਾਤਮਾ ਤੋਂ ਹਮੇਸ਼ਾ ਤੰਦਰੁਸਤੀ ਮੰਗੀ ਆ, ਪਰ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਵਾ। ਤੇ ਇੱਦਾਂ ਹੀ ਮਿਹਰ ਭਰਿਆ ਹੱਥ ਜਿਹੜਾ ਉਹ ਬਣਾਈ ਰੱਖੇ ਸਾਡੇ ਉੱਤੇ। ਤੇ ਇੱਥੇ ਜੀ ਆ ਗਏ ਹਾਂ ਵਲੌਗ ਦੇ ਵਿੱਚ ਤੇ ਇੱਥੇ ਆਪਾਂ ਰਸੋਈ ਵਿੱਚ ਆ ਗਏ ਹਾਂ ਤੇ ਵੀਡੀਓ ਕਰਦੇ ਹਾਂ ਜੀ ਸ਼ੁਰੂ ਅੱਜ ਦੀ। ਤੇ ਇੱਥੇ ਨਾ ਪਹਿਲਾਂ ਤਾਂ ਮੇਰਾ ਦਿਲ ਕਰਨ ਡਿਆ ਕਿ ਅੱਜ Sunday ਆ, ਅੱਜ Sunday ਕੁਝ ਨਹੀਂ ਬਣਾਉਂਦੇ ਤੇ ਅੱਜ ਬਾਹਰੋਂ ਮੰਗਵਾ ਲੈਂਦੇ ਹਾਂ। ਬਟ ਫਿਰ ਵੀ ਨਾ ਇਹ ਹੁੰਦਾ ਕਿ ਬਾਹਰ ਦੀਆਂ ਚੀਜ਼ਾਂ 'ਚ ਨਾ ਓਇਲ ਜਿਹਾ ਬੜਾ ਹੁੰਦਾ, ਤੇਲ ਬੜਾ ਹੁੰਦਾ, ਫਿਰ ਉਹ ਚੀਜ਼ ਖਾਣ ਨੂੰ ਦਿਲ ਨਹੀਂ ਕਰਦਾ, ਸਾਰਾ ਦਿਨ ਨਾ ਡਿੱਕ ਜਿਹੀ ਲੱਗੀ ਰਹਿੰਦੀ ਆ। ਇਸ ਕਰਕੇ ਮੈਂ ਨਾ ਪਹਿਲੇ ਬਣਾ ਲਈ ਮੈਂ ਦਾਲ। ਦਾਲ ਮੈਂ ਅੱਜ ਬਣਾਈ ਸੀ ਛੋਲਿਆਂ ਦੀ ਦਾਲ। ਤੇ ਛੋਲਿਆਂ ਦੀ ਦਾਲ ਨੂੰ ਨਾ ਇੱਕ ਸੀਟੀ ਵੱਜ ਗਈ ਸੀ, ਫਿਰ ਮੈਂ ਉਹਦੇ ਵਿੱਚ ਮੂੰਗੀ ਮਸਰਾਂ ਦੀ ਦਾਲ ਪਾਈ। ਪਤਾ ਨਹੀਂ ਤੁਸੀਂ ਇੱਦਾਂ ਬਣਾਈ ਹੋਊ ਕਦੀ ਕਿ ਨਹੀਂ ਬਣਾਈ ਹੋਊਗੀ, ਬਟ ਮੈਂ ਬਣਾਈ ਤੇ ਉਹ ਨਾ ਬੜੀ ਵਧੀਆ ਹੈ। ਨਹੀਂ ਤਾਂ ਛੋਲਿਆਂ ਦੀ ਦਾਲ ਇਕੱਲੀ ਇਕੱਲੀ ਬਣਦੀ ਨਾ, ਇੱਦਾਂ ਬੜੀ ਵਧੀਆ ਮਿਕਸ ਜਿਹੀ ਦਾਲ ਬਣੀ ਸੀ ਤੇ ਬੜੀ ਸਵਾਦ ਬਣੀ ਸੀ। ਤੇ ਨਾਲ ਨਾ ਭਿੰਡੀਆਂ ਪਈਆਂ ਸੀ ਤੇ ਮੈਂ ਕਿਹਾ ਚਲੋ ਇਹਨਾਂ ਨੂੰ ਭਰ ਕੇ ਬਣਾ ਲੈਂਦੇ ਹਾਂ, ਜਿਹਨੇ ਦਾਲ ਨਹੀਂ ਖਾਣੀ ਹੋਈ ਉਹ ਫਿਰ ਭਿੰਡੀਆਂ ਖਾ ਲੂਗਾ। ਵੈਸੇ ਵੀ ਨਾ ਇੱਕ ਅਚਾਰ ਜਿਹੇ ਦੇ ਤੌਰ 'ਤੇ ਨਾ ਇਹ ਲੱਗਦੀਆਂ ਵਾ, ਅਚਾਰ ਲੈਣ ਦੀ ਲੋੜ ਨਹੀਂ ਪੈਂਦੀ ਦਾਲ ਨਾਲ। ਤੇ ਇਹਨੂੰ ਜਿੱਦਾਂ ਆਪਾਂ ਮਿਰਚਾਂ ਫਰਾਈ ਕਰਦੇ, ਉੱਦਾਂ ਹੀ ਮੈਂ ਇਹਨੂੰ ਫਰਾਈ ਕਰ ਲੂੰਗੀ।
ਤੇ ਇਹਦੇ ਵਿੱਚ ਲੂਣ ਮਿਰਚ ਸਾਰਾ ਕੁਛ ਭਰ ਕੇ ਤੇ ਥੋੜ੍ਹਾ ਥੋੜ੍ਹਾ ਜਿਹੜਾ ਨਾਲ ਜਿਹੜੀਆਂ ਉਹ ਦੇ ਦਾਂਗੇ ਤੇ ਬੜੀ ਵਧੀਆ ਰੋਟੀ ਸਵਾਦ ਲੱਗਦੀ ਆ। ਤੇ ਚਲੋ ਜੀ, ਦੋ ਸਬਜ਼ੀਆਂ ਮੈਂ ਬਣਾ ਲਈਆਂ ਸੀ ਤੇ ਫਿਰ ਮੈਨੂੰ ਇਹ ਸੀ ਕਿ ਮੈਂ ਭੋਗ ਦਾ ਮਤਲਬ ਬਣਾਉਣਾ ਵਾ ਪ੍ਰਸ਼ਾਦ, ਕੜਾਹ ਪ੍ਰਸ਼ਾਦ ਬਣਾਉਣਾ ਵਾ। ਤੇ ਫਿਰ ਮੈਂ ਕਿਹਾ ਨਾ ਪਹਿਲਾਂ ਮੈਂ ਕੱਢ ਲਾਂ, ਫਿਰ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ, ਕਿਉਂਕਿ ਘਿਓ ਨਹੀਂ ਸੀ ਹੈਗਾ ਦੇਸੀ। ਤੇ ਫਿਰ ਮੈਂ ਕਿਹਾ ਚੱਲ ਲਿਆ ਦਿਓ ਤੁਸੀਂ ਜਾ ਕੇ ਬਾਜ਼ਾਰੋਂ, ਜਿੰਨਾ ਚਿਰ ਬਾਜ਼ਾਰੋਂ ਲੈ ਕੇ ਆਉਂਦੇ, ਓਨਾ ਚਿਰ ਮੈਂ ਆਪਣਾ ਰਸੋਈ ਦਾ ਜਿਹੜਾ ਕੰਮ ਸੀ ਜਿਹੜਾ ਉਹ ਸਾਂਭ ਲੈਣਾ ਸੀ। ਸਵੇਰੇ ਸਵੇਰੇ ਰੋਟੀ ਨੂੰ ਵੀ ਮਤਲਬ Sunday ਹੁੰਦਾ ਨਾ ਤੇ ਸਾਰੇ ਲੇਟ ਵਗੈਰਾ ਉੱਠਦੇ ਆ, ਆਪਾਂ ਵੀ ਲੇਟ ਹੀ ਉੱਠੀਦਾ ਵਾ ਨਾ, ਤੇ ਇਸ ਕਰਕੇ ਨਾ ਟਾਈਮ ਹੋ ਹੀ ਜਾਂਦਾ, 11-12 ਵੱਜ ਜਾਂਦੇ ਨਾਸ਼ਤੇ ਨੂੰ ਹੀ, ਤੇ ਫਿਰ ਲੰਚ ਬਰੰਚ ਜਿਹੜਾ ਉਹ ਇਕੱਠਾ ਹੀ ਹੋ ਜਾਂਦਾ ਵਾ। ਫਿਰ ਮੈਂ ਇੱਦਾਂ ਹੀ ਮਤਲਬ ਲੇਟ ਹੀ ਰੋਟੀ ਜਿਹੜੀ ਉਹ ਬਣਦੀ ਆ ਤੇ ਫਿਰ ਇੱਦਾਂ ਜਿਹੜਾ ਖਾ ਲੈਂਦੇ ਆਰਾਮ ਨਾਲ। ਤੇ ਅੱਜ ਮੈਨੂੰ ਕੈਮਰਾ ਫਿੱਟ ਕਰਦੇ ਨਾ ਉਹ ਮੈਨੂੰ ਇਹ ਹੋਣ ਡਿਆ ਕਿ ਇੱਧਰੋਂ ਵੀ ਸ਼ੂਟ ਕਰਾਂ, ਉੱਧਰੋਂ ਵੀ ਸ਼ੂਟ ਕਰਾਂ। ਤੇ ਤੁਸੀਂ ਵੇਖਿਓ, ਮੈਂ ਬੜੀ ਤਰ੍ਹਾਂ ਨਾਲ ਸ਼ੂਟ ਕੀਤਾ ਵਾ, ਕੈਮਰੇ ਨੂੰ ਸੈੱਟ ਕੀਤਾ ਅੱਜ ਨਾ ਬੜੀ ਤਰੀਕੇ ਨਾਲ। ਮੈਨੂੰ ਇਹ ਵੀ ਸੀ ਕਿ ਫੋਨ ਲਾਇਆ ਵਿੱਚ ਕਿਤੇ ਡਿੱਗ ਹੀ ਨਾ ਜਾਏ, ਬਟ ਨਹੀਂ ਡਿੱਗਿਆ। ਤੇ ਮੈਂ ਬੜੀ ਤਰ੍ਹਾਂ ਨਾਲ ਜਿਹੜਾ ਉਹ ਕੀਤਾ ਸੀ। ਕਦੀ ਮੈਂ ਬਾਹਰੋਂ ਰਿਕਾਰਡ ਕਰਨ ਡਈ ਸੀ, ਕਦੀ ਮੈਂ ਬਾਰੀ ਵਿੱਚੋਂ ਰਿਕਾਰਡ ਕਰਨ ਡਈ ਸੀ। ਬੜੀ ਤਰ੍ਹਾਂ ਨਾਲ ਮੈਂ ਅੱਜ ਰਿਕਾਰਡ ਕੀਤੀ, ਬਸ ਇਹੀ ਸੀ। ਤੇ Sunday ਦਾ ਦਿਨ ਤੇ ਐਤਵਾਰ ਦਾ ਦਿਨ ਸਾਡੇ ਲੇਡੀਜ਼ ਵਾਸਤੇ ਕਿੱਥੇ ਹੁੰਦਾ, ਮਤਲਬ ਇਕ Housewife ਵਾਸਤੇ ਸਾਰੇ ਦਿਨ, Sunday ਹੋਏ ਜਾਂ Monday, ਉਹੀ ਕਹਿੰਦੇ ਹੁੰਦੇ ਨਾ, ਕੋਈ ਵੀ ਦਿਨ ਹੋਏ, Sunday ਹੋਏ ਜਾਂ Monday ਹੋਏ, ਇੱਕ ਹੀ ਬਰਾਬਰ ਆ। ਤੇ ਕੰਮ ਉਹੀ ਆ ਜੀ ਸਵੇਰ ਦਾ, ਬਸ ਉਹੀ ਕਰਨਾ ਹੁੰਦਾ ਕੰਮ, ਰਾਤ ਨੂੰ ਸੌਣਾ, ਸਵੇਰ ਨੂੰ ਉੱਠਣਾ। ਤੇ ਇਹ ਹੋ ਜਾਂਦਾ ਕਿ ਬੱਚਿਆਂ ਨੇ ਸਕੂਲ ਨਹੀਂ ਜਾਣਾ ਹੁੰਦਾ ਤੇ ਇਸ ਕਰਕੇ ਥੋੜ੍ਹਾ ਜਿਹਾ ਲੇਟ ਆਪਾਂ ਉੱਠ ਜਾਂਦੇ ਹਾਂ, ਬਟ ਕੰਮ ਉਹੀ ਆ, ਭਾਵੇਂ ਲੇਟ ਕਰੋ, ਭਾਵੇਂ ਪਹਿਲਾਂ ਕਰੋ, ਕੰਮ ਉਹੀ ਕਰਨੇ ਪੈਂਦੇ ਆ। ਤੇ ਇਹ ਮਤਲਬ ਜੈਂਟਸ ਵਾਸਤੇ ਹੁੰਦਾ ਕਿ ਉਹਨਾਂ ਨੂੰ ਜਿਹੜਾ ਕੰਮ ਤੋਂ ਛੁੱਟੀ ਹੁੰਦੀ ਆ ਤੇ ਉਹ ਥੋੜ੍ਹਾ ਜ਼ਿਆਦਾ ਆਰਾਮ ਕਰ ਲੈਂਦੇ ਆ, ਤੇ ਤਾਂ ਕਰਕੇ। ਨਹੀਂ ਤੇ ਲੇਡੀਜ਼ ਵਾਸਤੇ ਤੇ ਕੋਈ Sunday ਸੁੰਡੇ ਨਹੀਂ ਹੁੰਦਾ ਹੈਗਾ, ਬਸ ਸਾਰੇ ਦਿਨ ਇੱਦਾਂ ਹੀ ਹੁੰਦੇ ਆ। ਆਹ ਵੇਖੋ ਰਿਕਾਰਡ ਮੈਂ ਕਿੰਨਾ ਵਧੀਆ ਕੀਤਾ। ਮੈਂ ਨਾ ਇੱਕ ਯੂਟਿਊਬਰ ਨੂੰ ਵੇਖਿਆ ਸੀ ਤੇ ਉਹਨੇ ਨਾ ਇੱਦਾਂ ਰਿਕਾਰਡ ਕੀਤਾ ਸੀ, ਉੱਚਾ ਕੈਮਰਾ ਰੱਖ ਕੇ ਉੱਚੀ ਜਗ੍ਹਾ ਤੇ, ਤੇ ਰਿਕਾਰਡ ਕੀਤਾ ਸੀ ਕਿਚਨ ਦਾ, ਕੋਈ ਹੈ ਨਾ ਇੱਦਾਂ ਡਿਸ਼ ਬਣਾਉਂਦੇ ਆ। ਤੇ ਮੈਂ ਸੋਚਿਆ ਮੈਂ ਵੀ ਨਾ ਇੱਦਾਂ ਉੱਚਾ ਜਿਹਾ ਰੱਖਦੀ ਹਾਂ ਸਟੈਂਡ, ਫਿਰ ਮੈਨੂੰ ਉੱਚਾ ਕਰਨਾ ਪਿਆ। ਤੇ ਇਹ ਮੈਨੂੰ ਬੜਾ ਵਧੀਆ ਲੱਗਿਆ। ਇੱਕ ਤੇ ਰੋਸ਼ਨੀ ਵੀ ਬੜੀ ਵਧੀਆ ਸੀ। ਰੋਸ਼ਨੀ ਤੇ ਹੁਣ ਖੈਰ ਜ਼ਿਆਦਾ ਵਧੀਆ ਹੋਣ ਲੱਗ ਜੇਗੀ, ਕਿਉਂਕਿ ਇਹ ਲਾਈਟਾਂ ਜਿਹੜੀਆਂ ਨੇ ਉਹ ਵੱਡੀਆਂ ਲਵਾਈਆਂ ਨੇ ਅੱਜ, ਜਦੋਂ ਮੈਂ ਮਤਲਬ ਵਾਇਸ ਓਵਰ ਕਰ ਰਹੀ ਹਾਂ, ਤੇ ਇਹਦੇ ਕਰਕੇ ਹੁਣ ਲਾਈਟਿੰਗ ਦੀ ਕੋਈ ਪ੍ਰੋਬਲਮ ਨਹੀਂ ਹੋਇਆ ਕਰੂਗੀ ਸਾਰੇ ਕਮਰਿਆਂ 'ਚ, ਤੇ ਰੋਸ਼ਨੀ ਜਿਹੜੀ ਉਹ ਵਧੀਆ ਆਇਆ ਕਰੂਗੀ। ਤੇ ਇੱਥੇ ਮੈਂ ਲੱਗ ਗਈ ਸੀ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਤੇ ਘਿਓ ਮੈਂ ਲੈ ਆਂਦਾ ਸੀ ਤੇ ਆਟੇ ਦੀ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਦੀ ਆ। ਤੇ ਪਾਣੀ ਮੈਂ ਪਹਿਲਾਂ ਜਿਹੜਾ ਨਾ ਉਹ ਗਰਮ ਕਰ ਲੈਂਦੀ ਹੁੰਦੀ ਆ ਤੇ ਗਰਮ ਪਾਣੀ ਹੀ ਮੈਂ ਕੜਾਹ ਪ੍ਰਸ਼ਾਦ 'ਚ ਪਾਉਂਦੀ ਹਾਂ ਤੇ ਉਹ ਨਾ ਐਨ ਬੜਾ ਵਧੀਆ ਬਣ ਜਾਂਦਾ ਵਾ। ਤੇ ਪਹਿਲੇ ਤਾਂ ਨਹੀਂ ਬਣਾਉਣਾ ਆਉਂਦਾ, ਜਦੋਂ ਆਪਾਂ ਕੁਆਰੇ ਸੀ ਨਾ, ਮੈਨੂੰ ਨਹੀਂ ਸੀ ਬਣਾਉਣਾ ਆਉਂਦਾ ਆਟੇ ਦਾ। ਤੇ ਮੈਂ ਨਾ ਆਟਾ ਜਿੱਦਾਂ ਭੁੱਜਿਆ ਨਾ ਭੁੱਜਿਆ ਇੱਕ ਬਰਾਬਰ, ਪਤਾ ਨਹੀਂ ਲੱਗਦਾ ਹੁੰਦਾ ਕਿ ਭੁੱਜ ਗਿਆ ਵਾ ਜਾਂ ਨਹੀਂ ਭੁੱਜਿਆ। ਤੇ ਉਹ ਨਾ ਗੋਲ ਗੋਲ ਇੱਕ ਨਾ ਢੇਲਾ ਜਿਹਾ ਬਣ ਜਾਂਦਾ ਹੁੰਦਾ ਸੀ ਤੇ ਨਹੀਂ ਬਣਾਉਣਾ ਆਉਂਦਾ। ਤੇ ਇਹ ਤਾਂ ਮੈਨੂੰ ਵਿਆਹ ਤੋਂ ਬਾਅਦ ਜਿਹੜਾ ਬਣਾਉਣਾ ਆਇਆ ਵਾ ਕੜਾਹ ਪ੍ਰਸ਼ਾਦ। ਤੇ ਹੁਣ ਮੈਂ ਆਰਾਮ ਨਾਲ ਬਣਾ ਲੈਂਦੀ, ਪਤਾ ਲੱਗ ਗਿਆ ਤਰੀਕੇ ਦਾ। ਤੇ ਜਦੋਂ ਉਹੀ ਨਾ, ਜਦੋਂ ਤਰੀਕਾ ਹੀ ਨਹੀਂ ਪਤਾ ਹੈਗਾ ਤੇ ਫਿਰ ਉਹ ਕਿੱਦਾਂ ਬਣ ਸਕਦਾ ਨਾ। ਅਣਗਹਿਲੀ ਕਰੀਦੀ ਸੀ ਉਦੋਂ ਮਾਵਾਂ ਦੇ ਸਿਰ 'ਤੇ, ਤੇ ਹੁਣ ਚਲੋ ਬਣਾਉਣਾ ਆ ਗਿਆ ਵਾ। ਜਦੋਂ ਵੀ ਕੋਈ ਇੱਦਾਂ ਦਾ ਹੈ ਨਾ ਦਿਨ ਤਿਉਹਾਰ ਹੁੰਦਾ ਤੇ ਆਪਾਂ ਜਿਹੜਾ ਉਹ ਬਣਾ ਲੈਂਦੇ ਹਾਂ। ਤੇ Chupara sahib ਤੁਹਾਨੂੰ ਪਤਾ ਚੱਲਦੇ ਪਏ ਆ, ਤੇ ਇਸ ਕਰਕੇ ਜਿਹੜਾ ਉਹ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਆਪਾਂ ਬਣਾ ਲੈਂਦੇ ਹਾਂ ਭੋਗ ਵਾਸਤੇ, ਤੇ ਆਪਾਂ ਭੋਗ ਲਵਾਵਾਂਗੇ। ਤੇ ਨਾਲ ਜੋਤ ਜਗਦੀ ਪਈ ਆ। ਤੇ ਇੱਥੇ ਮੈਂ ਬੜਾ ਵਧੀਆ ਜਿਹੜਾ ਦੇਸੀ ਘਿਓ ਦਾ ਤੇ ਬੜਾ ਸਵਾਦ ਵੀ ਲੱਗਦਾ। ਭੋਗ ਲਗਾਉਣ ਤੋਂ ਬਾਅਦ ਆਪਾਂ ਥੋੜ੍ਹੀ ਦੇਰ ਰੱਖਦੇ ਹਾਂ, ਉਸ ਤੋਂ ਬਾਅਦ ਮੈਂ ਜਿਹੜਾ ਉਹ ਚੁੱਕ ਲੈਂਦੀ ਹਾਂ ਭੋਗ ਲਵਾ ਕੇ, ਤੇ ਫਿਰ ਉਹ ਸਾਰਿਆਂ ਨੂੰ ਦੇ ਦਿੰਦੇ ਹਾਂ ਤੇ ਸਾਰੇ ਬੜੇ ਮਜ਼ੇ ਨਾਲ ਖਾਂਦੇ। ਨਮਿਸ਼ ਵੀ ਬੜੇ ਸ਼ੌਂਕ ਨਾਲ ਖਾ ਲੈਂਦਾ ਵਾ, ਪ੍ਰਸ਼ਾਦ ਹੋਏ ਇੱਦਾਂ ਦੇਗ ਦਾ। ਤੇ ਅੱਜ ਸਾਰਾ ਵਲੌਗ ਜਿਹੜਾ ਤੁਹਾਨੂੰ ਕਿਚਨ 'ਚ ਹੀ ਮਿਲੂਗਾ, ਕਿਉਂਕਿ ਕਿਚਨ ਦਾ ਕੰਮ ਖਤਮ ਹੋਊਗਾ ਤੇ ਮੈਂ ਬਾਹਰ ਜਾਊਂਗੀ ਨਾ, ਤੇ ਬਾਹਰ ਦਾ ਰਿਕਾਰਡ ਕਰੂੰਗੀ ਕੁਛ। ਤੇ ਕੋਈ ਗੱਲ ਨਹੀਂ ਜੀ, ਇੱਕ ਅੱਧਾ ਦਿਨ ਇੱਦਾਂ ਵੀ ਜਾਂਦਾ ਹੁੰਦਾ। ਤੇ ਆਪਾਂ ਅੱਜ ਕਿਚਨ ਦਾ ਹੀ ਵਲੌਗ ਸ਼ੇਅਰ ਕਰਾਂਗੇ। ਨਹੀਂ ਤੇ ਨਾ ਮੈਨੂੰ ਬੜੀ ਇਹ ਯੂਟਿਊਬਰ ਨਾ ਕਈ ਵਾਰੀ ਗੱਲ ਹੁੰਦੀ ਕਿਸੇ ਨਾ ਕਿਸੇ ਨਾਲ ਹੋ ਜਾਂਦੀ ਹੈ ਤੇ ਮੈਨੂੰ ਫਿਰ ਕਹਿੰਦੇ, "ਰਿਧੀ, ਤੁਸੀਂ ਬਹੁਤ ਕੰਮ ਕਰਦੇ ਜੇ।" ਤੇ ਮੈਂ ਕਿਹਾ, ਮਤਲਬ ਸਾਰੀਆਂ ਲੇਡੀਜ਼ ਇੱਦਾਂ ਕਰਦੀਆਂ ਕੰਮ, ਮੈਂ ਕੋਈ ਵੱਖਰਾ ਤਾਂ ਕਰਦੀ ਨਹੀਂ ਕੰਮ, ਹੈ ਨਾ। ਤੇ ਸਭ ਨੂੰ ਵੇਖੋ, ਜਿੰਨੇ ਵੀ ਯੂਟਿਊਬਰ ਆ ਜਾਂ ਜਿਹੜੇ ਵਲੋਗਿੰਗ Housewife ਕਰਦੀਆਂ, ਸਭ ਬਹੁਤ ਜ਼ਿਆਦਾ, ਮੈਨੂੰ ਵੀ ਜ਼ਿਆਦਾ ਕੰਮ ਕਰਦੀਆਂ ਹੋਣਗੀਆਂ। ਤੇ ਉਹ ਮੈਨੂੰ ਇੱਦਾਂ ਕਹਿ ਦਿੰਦੇ, "ਰਿਧੀ, ਤੁਸੀਂ ਬਹੁਤ ਕੰਮ ਕਰਦੇ ਜੇ, ਤੁਸੀਂ ਬਹੁਤ ਭਾਰਾ ਵੀ ਕੰਮ ਕਰਦੇ।" ਸਾਰੇ ਕੰਮ ਕਰਨੇ ਪੈਂਦੇ ਲੇਡੀਜ਼, ਜਿਹੜੀ Housewife ਹੀ ਬਣ ਗਈ ਤੇ ਉਹਨੂੰ ਫਿਰ ਸਾਰੇ ਕੰਮ ਹੀ ਕਰਨੇ ਪੈਣੇ ਆ ਜਿਹੜੇ ਮਤਲਬ ਘਰ ਵਿੱਚ ਜ਼ਰੂਰੀ ਕੰਮ ਆ, ਭਾਵੇਂ ਉਹ ਹੌਲੇ ਆ ਤੇ ਭਾਵੇਂ ਉਹ ਭਾਰੇ ਆ, ਤੇ ਸਾਰੇ ਕੰਮ ਜੀ ਕਰਨੇ ਪੈਂਦੇ ਆ। ਸਾਰੇ ਰੋਟੀ ਪਾਣੀ ਵੀ ਕਰਨਾ ਪੈਂਦਾ, ਬਾਹਰ ਦੇ ਸਾਰੇ ਕੰਮ, ਬੱਚਿਆਂ ਨੂੰ ਵੀ ਵੇਖਣਾ ਪੈਂਦਾ, ਫੈਮਿਲੀ ਨੂੰ ਵੀ ਵੇਖਣਾ ਪੈਂਦਾ, ਸਾਰੇ ਕੰਮ ਹੀ ਕਰਨੇ ਪੈਂਦੇ ਆ। ਤੇ ਇੱਥੇ ਲਓ ਜੀ ਆਪਣਾ ਹੋ ਗਿਆ। ਮੈਂ ਨਾ ਪਾਣੀ ਗਰਮ ਹੀ ਪਾਇਆ ਸੀ, ਇਸ ਕਰਕੇ ਨਾ ਉਹਨੂੰ ਜ਼ਿਆਦਾ ਉਹ ਨਹੀਂ, ਜਿਹੜੇ ਢੇਲੇ ਜਿਹੇ ਹੁੰਦੇ ਨਾ, ਉਹ ਨਹੀਂ ਬਣਦੇ ਹੈਗੇ, ਇੱਕਦਮ ਸਮੂਥ ਜਿਹਾ ਉਹ ਬਣ ਜਾਂਦਾ। ਤੇ ਆਪਾਂ ਜਿਹੜਾ ਇਹਨੂੰ ਕਰ ਲਾਂਗੇ ਤਿਆਰ ਤੇ ਲਵਾਵਾਂਗੇ ਆਪਾਂ ਭੋਗ ਬਾਬਾ ਦੀਪ ਸਿੰਘ ਦੇ। ਤੇ ਆਜੋ ਸਾਰੇ ਖਾ ਲਓ ਤੇ ਵੀਡੀਓ ਲਾਈਕ ਜ਼ਰੂਰ ਕਰਕੇ।